ਆਓ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ ANAKH ਦੇ ਨਾਲ। ਤੇ ਅੱਜ ਮੀਂਹ ਪਿਆ ਭਾਰੀ, ਤੇ ਭਾਰੀ ਮੀਂਹ ਨੇ ਵਿਹਲੇ ਕਰਤੇ, ਤੇ ਹੁਣ ਬੈਠੇ ਸੀ, ਮੈਂ ਚਲੋ ਤੁਹਾਡੇ ਨਾਲ ਗੱਪਾਂ ਗੱਲਾਂ ਬਾਤਾਂ ਕਰਦੇ ਆ। ਤੇ ਜਾਮਣਾਂ ਦੇਖੋ ਪੱਕ ਗਈਆਂ ਸਾਰੀਆਂ। ਜੁੜੋ ਕੋਈ ਬੰਦਾ, ਗੱਲਾਂ ਬਾਤਾਂ ਕਰਦੇ ਆ। ਆਓ ਜੀ ਮਿੱਤਰੋ, ਜੁੜੋ ਕੋਈ ਤਾਂ ਜੁੜੋ। ਚਲੋ YouTube ਵਾਲੇ ਜੁੜਨੋਂ ਹੀ ਹਟ ਗਏ। ਬਰਸਾਤ ਦੁਬਾਰੇ ਸਟਾਰਟ ਹੋਣ ਦੀ ਤਿਆਰੀ 'ਚ। ਹਾਂਜੀ, ਕੀ ਹਾਲ ਚਾਲ ਹੈ ਜੀ? ਕਿਹੜੇ ਸੱਜਣ ਜੁੜੇ ਆ? ਕਮੈਂਟ ਕਰਕੇ ਨਾਮ ਦੱਸਿਓ ਆਪਣਾ। ਤੇ ਇਸ ਟਾਈਮ ਆਪਾਂ ਬੈਠੇ ਹਾਂ ਖੇਤ ਜਾਮਣ ਦੀ ਛਾਵੇਂ, ਤੇ ਬਰਸਾਤ ਹੋ ਚੁੱਕੀ ਹੈ ਸਵੇਰੇ ਭਾਰੀ, ਤੇ ਹੁਣ ਫਿਰ ਦੁਬਾਰੇ ਬੱਦਲਵਾਈ ਬਣ ਰਹੀ ਆ। ਤੇ ਤੁਹਾਨੂੰ ਦਿਖਾਉਣੇ ਆ ਇੱਕ ਬੋਰ ਜਿਹਦੇ ਵਿੱਚ ਨਹਿਰੀ ਪਾਣੀ ਪੈ ਰਿਹਾ। ਫੱਟੀ ਉਧਰ ਪਾਤੀ, ਫੱਟੀ ਪਾਤੀ।
ਨਹੀਂ ਨਹੀਂ,
ਤੇ ਆ ਆਪਣੇ ਬਣਿਆ ਹੋਇਆ ਜੀ ਇੱਧਰ
ਚੱਲ ਰਿਹਾ, ਕਣੀਆਂ ਆ ਗਈਆਂ।
ਬੋਰ, ਜਿਹਦੇ 'ਚ ਵਾਧੂ ਆਪਾਂ ਨਹਿਰੀ ਪਾਣੀ ਪੈਂਦਾ ਆਸੇ। ਇਹ ਥੱਲੇ ਜਾ ਰਿਹਾ ਨਹਿਰੀ ਪਾਣੀ ਹੁਣ, ਬਰਸਾਤੀ ਪਾਣੀ ਜਿਹੜਾ ਸਾਰਾ ਥੱਲੇ ਧਰਤੀ 'ਚ।
ਮੌਸਮ ਫਿਰ ਬਰਸਾਤ ਵਾਲਾ ਹੋ ਚੁੱਕ ਹੋ ਚੁੱਕਿਆ। ਝੋਨੇ ਝਾਨੇ ਵਧੀਆ ਚੱਲ ਪੈਣਗੇ, ਬਰਸਾਤ ਬਹੁਤ ਤਕੜੀ ਪਈ ਹੈ ਅੱਜ। ਤੇ ਕਿੱਥੇ ਕਿੱਥੇ ਬਰਸਾਤ ਹੋਈ ਹੈ ਦੱਸਿਓ ਜਰਾ। ਤੇ ਇੱਧਰ ਮੂੰਗੀਆਂ ਮੂੰਗੀਆਂ ਨੂੰ ਤਾਂ ਮਾੜੀ ਹੈ ਬਰਸਾਤ, ਤੇ ਜਾਮਣਾਂ ਵੀ ਪੱਕ ਚੁੱਕੀਆਂ।
ਤੇ ਆਪਣੇ ਲੱਗੇ ਆ ਬੋਰ ਪਾਣੀ ਵਾਲਾ। ਤੇ ਆਹ ਕੋਠੇ ਦੇ ਛਾਵੇਂ ਬੈਠਣਾ ਪੈ।
ਤੇ ਇੱਧਰ ਬੋਰ ਜਿਹੜਾ ਤੁਹਾਨੂੰ ਦਿਖਾਇਆ ਆਪਾਂ, ਨਹਿਰੀ ਪਾਣੀ ਦਾ ਜਿਹੜਾ ਵਾਧੂ ਪਾਣੀ ਹੁੰਦਾ, ਸਪਲਾਈ ਹੁੰਦੀ ਹੈ। ਜਿਵੇਂ ਆਹ ਬਰਸਾਤ ਹੋ ਗਈ ਤਾਂ ਪਾਣੀ ਕੋਈ ਲਾਉਂਦਾ ਨਹੀਂ ਖੇਤਾਂ 'ਚ, ਤਾਂ ਉਹ ਪਾਣੀ ਆਪਾਂ ਇਹ ਛੱਡ ਦਿੰਦੇ ਹਾਂ ਆਹ ਬੋਰ 'ਚ। ਜਿਹੜੀਆਂ ਬਾਰੀਆਂ ਹੁੰਦੀਆਂ ਉਹ ਇੱਥੇ ਛ ਚਲਾਈਆਂ ਜਾਂਦੀਆਂ ਲਗਾਤਾਰ। ਪਾਣੀ ਇਹਦੇ ਅੰਦਰ ਜਾ ਰਿਹਾ, ਪਾਣੀ ਬੋਰ ਦੇ। ਇੱਥੋਂ ਪਾਈਪ ਲੱਗੀ ਹੋਈ ਇੱਧਰ ਨੂੰ, ਤੇ ਇੱਕ ਪਾਈਪ ਉਹ ਲੱਗੀ ਹੈ, ਉਹ 'ਚ ਹਵਾ ਨਿਕਲਦੀ ਹੈ। ਇੱਧਰੋਂ ਪਾਣੀ ਆਈ ਜਾਂਦਾ, ਇੱਧਰ ਧਰਤੀ 'ਚ ਜਾਈ ਜਾਂਦਾ। ਇਹਨੂੰ ਡਰੇਨ ਸਿਸਟਮ ਵੀ ਕਹਿ ਦਿੰਦੇ ਆ। ਬਰਸਾਤ ਦਾ ਪਾਣੀ ਜਿਵੇਂ ਆਪਾਂ ਸੇਵ ਕਰਨਾ, ਧਰਤੀ 'ਚ ਪਹੁੰਚਾਉਣਾ। ਨਹਿਰੀ ਪਾਣੀ, ਨਹਿਰਾਂ ਦਾ ਪਾਣੀ ਜਿਹੜਾ ਧਰਤੀ 'ਚ ਪਹੁੰਚਾਈਦਾ, ਜਦੋਂ ਲੋੜ ਪਈ ਤਾਂ ਉਦੋਂ ਬੋਰ ਨਾਲ ਹੀ ਚੱਕ ਲਈਦਾ। ਤੇ ਉੱਧਰ ਹਰਾ ਵੱਢੀ ਜਾਂਦੇ ਆ, ਮੀਂਹ ਪੈ ਗਿਆ ਤੇ ਮੰਜੇ 'ਤੇ ਰੱਖ ਕੇ ਪੱਠੇ। ਚਲੋ ਇਹ ਮੂੰਗੀ ਦੇਖ ਕੇ ਆਉਣੇ ਆਪਾਂ, ਮੂੰਗੀ ਕੀ ਆਂਦੀ ਆ। ਕਿਹੜੇ ਕਿਹੜੇ ਸੱਜਣਾਂ ਨੇ ਮੂੰਗੀ ਬੀਜੀ ਹੋਈ ਆ, ਦੱਸਿਓ ਜਰਾ। ਤੇ ਝੋਨੇ ਜਿਹੜੇ ਹੈਗੇ ਆ, ਹੁਣ ਬਰਸਾਤ ਪੈ ਗਈ ਤਾਂ ਝੋਨੇ ਵਧੀਆ ਚੱਲ ਪੈਣਗੇ ਬਰਸਾਤ ਨਾਲ। ਤੇ ਆਜੋ ਤੁਹਾਨੂੰ ਦਿਖਾਉਣੇ ਆ ਮੂੰਗੀ। ਤੇ ਅੱਜ ਜਿਹੜੀ ਬਰਸਾਤ ਹੋਈ ਹੈ, ਮੂੰਗੀ ਨੂੰ ਨੁਕਸਾਨ ਤਾਂ ਦੇਊਗੀ ਇਹ, ਫਿਰ ਵੀ ਦੇਖਦੇ ਹਾਂ ਕੀ ਬਣਦਾ।
ਤੇ ਪਾਣੀ ਵਾਧੂ ਆ ਸੁੱਖ ਨਾਲ, ਲਾਈਟਾਂ ਲਾਈਟ ਜਾਂਦੀ ਨਹੀਂ, ਆਪਣੀ ਮੋਟਰ ਹੈਗੀ ਹੈ ਲਾਈਟ ਮੋਟਰਾਂ ਵਾਲੀ। ਤੇ ਮੂੰਗੀ ਇੱਧਰ ਦਿਖਾਉਣੇ ਆ ਤੁਹਾਨੂੰ ਜੱਟ ਮੂੰਗੀ ਦੇ, ਇਹਨਾਂ ਭਰੀ ਪਈ ਆ ਮੂੰਗੀ ਫਲੀਆਂ ਨਾਲ। ਬਹੁਤ ਸੋਹਣੀ ਫਸਲ ਹੈ, ਜੇ ਹੋਰ ਮੀਂਹ ਨਾ ਪਵੇ। ਦੇਖੋ ਕਿਹਨੇ ਕਿਹਨੇ ਬੀਜੀ ਹੈ ਮੂੰਗੀ, ਦੱਸਿਓ ਕਮੈਂਟ ਕਰਕੇ ਕਿਹੜੇ ਕਿਹੜੇ ਇਲਾਕੇ 'ਚ। ਤੇ ਆਪਣਾ ਹੈਗਾ ਬਠਿੰਡਾ ਜ਼ਿਲ੍ਹਾ, ਤਲਵੰਡੀ ਸਾਬੋ। ਤੇ ਦੇਖੋ ਕਿਵੇਂ ਫਲੀਆਂ ਲੱਗੀਆਂ ਮੂੰਗੀ ਨੂੰ। ਜਿਹੜੀ ਅੱਜ ਵਾਲੀ ਬਰਸਾਤ ਹੋਈ ਹੈ, ਇਹ ਤਾਂ ਹਜੇ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਦੀ, ਤੇ ਇਹ ਤੋਂ ਬਾਅਦ ਬਰਸਾਤ ਨਾ ਹੋਵੇ ਤਾਂ ਚੰਗੀ ਗੱਲ ਹੈ। ਵੈਸੇ ਬੱਦਲ ਬਣੇ ਪਏ ਹੈ, ਤੜਕੇ ਬਹੁਤ ਭਾਰੀ ਮੀਂਹ ਸੀਗਾ, ਜਿਵੇਂ ਕਹਿੰਦੇ ਗਰਦ ਕੱਢਤੀ ਮੀਂਹ ਨੇ। ਆਹ ਪਾਣੀ ਸਾਰਾ ਮੀਂਹ ਦਾ ਖੜਾ ਹੋਇਆ। ਤੇ ਝੋਨਿਆਂ ਨੂੰ ਹੁਣ ਪਾਣੀ ਦੋ ਚਾਰ ਦਿਨ ਮੋਟਰਾਂ ਚਲਾਉਣ ਦੀ ਲੋੜ ਨਹੀਂ, ਮੋਟਰਾਂ ਹੀ ਬੰਦ ਹੀ ਰਹਿਣਗੀਆਂ। ਤੇ ਉਧਰ ਜੀਰੀ ਪਨੀਰੀ ਨਵੀਂ ਲਾਈ ਸੀ ਛੱਬੀ ਦੀ, ਉਹ ਵੀ ਡੁੱਬ ਚੁੱਕੀ ਹੈ ਪਾਣੀ 'ਚ। ਮਾਰਦੇ ਹਾਂ ਗੇੜਾ ਥੋੜ੍ਹਾ ਜਿਹਾ। ਤੇ ਇੱਧਰ ਮੂੰਗੀ ਹੈ ਜਿਹੜੀ, ਇਹ 'ਚ ਵੀ ਪਾਣੀ ਖੜ੍ਹਾ, ਨੂੰ ਬਰਸਾਤ ਬਹੁਤ ਜ਼ਿਆਦਾ ਹੋਈ ਹੈ। ਬਸ ਦਸ ਦਿਨ ਹੁਣ ਸੁੱਕੇ ਟੱਪ ਜਾਣ, ਦਸ ਦਿਨਾਂ 'ਚ ਮੂੰਗੀ ਵੱਢੀ ਜਾਊਗੀ ਤੇ ਫਿਰ ਛੱਬੀ ਝੋਨਾ ਲੱਗ ਜਾਣਾ ਜਿਹੜਾ ਪਛੇਤਾ ਲਾਉਣਾ। ਤੇ ਇੱਧਰ ਮੱਕੀ ਮੁੱਕੀ ਸੁੱਟਤੀ, ਜਵਾਰ ਵੀ ਸੁੱਟਤੀ ਰਾਤ, ਜਿਹੜਾ ਸਵੇਰੇ ਝੱਖੜ ਆਇਆ ਸੀਗਾ ਮੀਂਹ ਪੂਰਾ ਜ਼ੋਰਾਂ ਦਾ। ਕਿੱਥੇ ਕਿੱਥੇ ਪਿਆ ਮੀਂਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆ ਮੀਂਹ ਦਾ ਪਾਣੀ ਖੜਾ ਸਾਰਾ, ਪਨੀਰੀ ਲਾਈ ਹੋਈ ਇੱਥੇ ਤੇ ਸਾਰੀ ਮੀਂਹ ਨੇ ਡੋਬਤੀ। ਚਲੋ ਹਜੇ ਉੱਗਰੀ ਨਹੀਂ ਸੀਗੀ, ਹੁੰਦਾ ਤਾਂ ਕੁਛ ਨਹੀਂ, ਇਹਨੂੰ ਉੱਗਰੇਊਗੀ ਬਾਈ ਤੋਂ ਵੱਧ ਮੀਂਹ ਨਾ ਪਾਵੇ। ਤੇ ਇੱਧਰ ਜਵਾਰ ਆ ਜਿਹੜੀ, ਇਹ ਵੀ ਡਿੱਗ ਚੁੱਕੀ ਹੈ। ਚਲੋ ਰੱਬ ਨੇ ਦੇਣਾ ਜਿਹੜਾ ਦੇਣਾ ਕਿ ਨਹੀਂ। ਤੇ ਮੂੰਗੀ ਦੀ ਫਸਲ ਸੋਹਣੀ ਲੱਗੀ ਆ ਸੁੱਖ ਨਾਲ, ਤੇ ਉਮੀਦ ਕਰਦੇ ਆ ਮੂੰਗੀ ਚੰਗੀ ਨਿਕਲੇ। ਜੇ ਦਸ ਦਿਨ ਸੁੱਕੇ ਟੱਪ ਜਾਣ ਹੁਣ ਤਾਂ ਮੂੰਗੀ ਸੌਖੀ ਵੱਢੀ ਜਾਊਗੀ, ਕਿਉਂਕਿ ਵੱਢਣੀ ਫਿਰ ਮੀਂਹ 'ਚ ਹੀ ਪੈਣੀ ਹੈ। ਕੋਈ ਕਿਸਾਨ ਭਰਾ ਜੁੜਿਆ ਹੋਵੇ ਜਿਹੜਾ ਮੂੰਗੀ ਬਾਰੇ ਜਾਣਕਾਰੀ ਜਾਣਦਾ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ, ਤੇ ਕਿੱਥੇ ਕਿੱਥੇ ਬਰਸਾਤ ਹੋਈ ਅੱਜ ਵਾਲੀ ਉਹ ਵੀ ਦੱਸਿਓ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਪਾਂ, ਜਿਹੜਾ ਨਹਿਰੀ ਪਾਣੀ ਹੈ, ਜਿਵੇਂ ਹੁਣ ਬਰਸਾਤ ਹੋ ਗਈ ਤੇ ਨਹਿਰੀ ਪਾਣੀ ਹੈ ਜਿਹੜਾ ਉਹ ਵਾਧੂ ਹੋ ਜਾਂਦਾ ਹੈ, ਤਾਂ ਉਹਨੂੰ ਆਪਾਂ ਕਿਵੇਂ ਸੰਭਾਲਣਾ। ਉਹਦੇ ਲਈ ਸਾਡੇ ਬੋਰ ਲੱਗਿਆ ਹੋਇਆ ਉੱਥੇ, ਤੇ ਉਹ 'ਚ ਪਾਣੀ ਪਈ ਜਾਂਦਾ ਨਹਿਰੀ ਜਿਵੇਂ ਜਿਵੇਂ।
ਤੇ ਲਓ ਜੀ, ਨੈਟਵਰਕ ਕੱਟਿਆ ਗਿਆ ਸੀਗਾ ਮਿੱਤਰੋ। ਚਲੋ ਠੀਕ ਹੈ ਜੀ, ਧੰਨਵਾਦ।